ਤੇ ਕਛ ਮਛ ਕੇ ਤੇ ਉਨ ਕੋ ਕਰਤ ਬਚ ਕੇ ਤੇ ਅਛ ਬਚੋ ਹਿਚ ਪਛ ਉਡ ਜਾਗੇ ਜਿਤ ਨਪ ਵਿੱਚ ਅਛ ਪਛ ਕੋ ਕਰੰਗੇ ਬਚ ਕੇ ਤੇ ਬਰਦਾਸ਼ ਹੋਏ ਪਚਾਏ ਖਾਏ ਜਾਏਗੇ ਜਲ ਕਹਾ ਥਲ ਕਹਾ ਜਲ ਕਹਾ ਥਲ ਕਹਾ ਗਗਨ ਕ ਗੌਣ ਕ ਗਾਲ ਕੇ ਬਨਾਏ ਸਭ ਕਾਲ ਹਿਜ ਬਾਹਗੇ ਤੇ ਜਿ ਤੇ ਜਲੀਨ ਕਾਹੇ ਤੇ ਉਪਜ ਸਭ ਤਾਂ ਹੀ ਮਿ ਸਮਾਏਗੇ ਮੋਹਰ ਦੀ ਮੁਦਾਰ ਕੇ ਤੇ ਅਸਨ ਕੁਮਾਰ ਕੇ ਤੇ ਅਸਾਂ ਅਵਤਾਰ ਕੇ ਤੇ ਢਾਲ ਬਸ ਪੈ ਹੈ ਵੀਰ ਉਹ ਬੇਕੰਬਰ ਕੇ ਤੇ ਗਾਣੇ ਨ ਪਰਤ ਕੇ ਤੇ ਵੀਰ ਉਹ ਬੇਕੰਬਰ ਕੇ ਤੇ ਗਾਣੇ ਨ ਪਰਤ ਤੇ ਧੂਮ ਹੀ ਤੇ ਹੋ ਕੇ ਫਿਰ ਧੂਮ ਹੀ ਮਿਲੇ ਹੈ ही, है कफिर, ही, मिले, ही तो है फिर मिलाए त्यौहे का फिर जति ब्रह्मचारी, बड़े बड़े जोगी जति ब्रह्मचारी बड़े बड़े छत्र ही की, की छाया कई वो सुनो चलता है बड़े बड़े राजन के दावत फिरत दे बड़े बड़े के द्रप को चलता है मान से वहीप दलीप कैसे छत्र बडो अभिमान भोज दंड को करत है तारा से दलिस जैसे ਸਹ ਦਲਿਸ ਦਰਜੋਧ ਜੈਸ ਤਾਰੀ ਭੋਗ ਭੋਗ ਭੂਮੇ ਅੰਤ ਭੂਮ ਲੈ ਮਿਲਤ ਹੈ ਭੋਗ ਭੋਗ ਭੂਮੇ ਅੰਤ ਭੂਮ ਮੇ ਮਿਲਤ ਹੈ ਭੋਗ ਭੋਗ ਭੂਮੇ ਅੰਤ ਭੂਮ ਮੇ ਮਿਲਤ ਹੈ ਇਹ ਜੋ ਦੁਨੀਆ ਦੁਨੀਆ ਸਹਰ ਮੇਲਾ ਲੈ ਲੈ ਇਹ ਜੋ ਦੁਨੀਆ ਦੁਨੀਆ ਸਹਰ ਮੇਲਾ ਲੈ ਲੈ ਦਸਤ Just to get it.